ਸੋਧ ਬਿੱਲ ਵੀਹ ਸੌ ਵੀਹ ਰੱਦ ਕਰਵਾ ਕੇ ਰਹਾਂਗੇ। ਜਨਤਕ ਵੰਡ ਪ੍ਰਣਾਲੀ ਮਜ਼ਬੂਤ ਕਰੋ। ਦੱਲਾ ਮੋਦੀ ਮੁਰਦਾਬਾਦ। ਮਿਹਨਤਕਸ਼ ਲੋਕਾਂ ਦਾ ਏਕਾ ਜਿੰਦਾਬਾਦ।
ਕੇਂਦਰ ਸਰਕਾਰ ਵੱਲੋਂ ਜਾਰੀ ਕੀਤੇ ਗਏ ਕਿਸਾਨ ਵਿਰੋਧੀ ਆਰਡੀਨੈਂਸਾਂ ਨੂੰ ਲੈ ਕੇ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਪੂਰੇ ਭਾਰਤ ਬੰਦ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਨੌਜਵਾਨ ਭਾਰਤ ਸਭਾ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਬਠਿੰਡਾ-ਬਾਦਲ ਰੋਡ ਤੇ ਪੈਂਦੇ ਪਿੰਡ ਘੁੱਦਾ ਦੇ ਬੱਸ ਸਟੈਂਡ ਤੇ ਕੀਤੀ ਰੋਡ ਜਾਮ ਅਤੇ ਕਿਹਾ ਕਿ ਕਿਸਾਨ ਵਿਰੋਧੀ ਬਿੱਲ ਰੱਦ ਕਰਵਾ ਕੇ ਹੀ ਸਾਹ ਲਵਾਂਗੇ। ਇਸ ਮੌਕੇ ਧਰਨਾਕਾਰੀਆਂ ਕਿਸਾਨਾਂ ਵੱਲੋਂ ਕੇਂਦਰ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਧਰਨੇ ਦੌਰਾਨ ਵੱਡੀ ਗਿਣਤੀ ਵਿੱਚ ਔਰਤਾਂ ਨੇ ਸ਼ਮੂਲੀਅਤ ਕੀਤੀ ਅਤੇ ਮੋਦੀ ਸਰਕਾਰ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਕਿਸਾਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਉਹ ਦਿੱਲੀ ਵਿਖੇ ਲਗਾਏ ਗਏ ਧਰਨੇ ਵਿੱਚ ਵੱਧ ਤੋਂ ਵੱਧ ਸ਼ਾਮਿਲ ਹੋਣ ਤਾਂ ਜੋ ਕਿ ਇਹਨਾਂ ਕਿਸਾਨ ਵਿਰੋਧੀ ਬਿੱਲਾਂ ਨੂੰ ਰੱਦ ਕਰਵਾਇਆ ਜਾ ਸਕੇ।
ਸੈਂਟਰ ਦੇ ਖੇਤੀ ਮਾਰੂ ਕਾਨੂੰਨਾਂ ਨੂੰ ਲੈ ਕੇ ਜੋ ਮੁਲਕ ਪੱਧਰੀ ਕਿਸਾਨ ਜਥੇਬੰਦੀਆਂ ਦਿੱਲੀ ਦੇ ਵਿੱਚ ਸੰਘਰਸ਼ ਦਾ ਅਖਾੜਾ ਭਖਾਈ ਬੈਠੀਆਂ, ਪੂਰੇ ਦੇਸ਼ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਅੱਠ ਦਸੰਬਰ ਦਾ ਸੱਦਾ ਸੀਗਾ ਵੀ ਭਾਰਤ ਨੂੰ ਬੰਦ ਰੱਖਣਾ, ਤੇ ਉਸੇ ਭਾਰਤ ਬੰਦ ਦੇ ਸਮਰਥਨ ਦੇ ਵਿੱਚ ਹੀ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਸੰਗਤ ਵੱਲੋਂ ਇੱਥੇ ਧਰਨਾ ਲਾਇਆ, ਤਾਂ ਜੋ ਜੋ ਕੱਲ੍ਹ ਦੀ ਮੀਟਿੰਗ ਆ ਜਥੇਬੰਦੀਆਂ ਨਾਲ ਸਰਕਾਰ ਦੀ, ਉਸ ਮੀਟਿੰਗ ਤੇ ਦਬਾਅ ਪਾ ਕੇ ਸਰਕਾਰ ਨੂੰ ਝੁਕਣ ਲਈ ਮਜਬੂਰ ਕੀਤਾ ਜਾ ਸਕੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜਿਹੜੀ ਮਨ ਦੀ ਹਮਾਇਤ ਆ ਉਹ ਹੁਣ ਬਹੁਤਾ ਸਾਰਥਕ ਨਹੀਂ ਰਹੀ, ਬਹੁਤਾ ਮਾਇਨੇ ਨਹੀਂ ਰੱਖਦੀ। ਹੁਣ ਸਾਨੂੰ ਸਰੀਰਕ ਪੱਖੋਂ ਵੀ ਉਸ ਅੰਦੋਲਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚਣਾ ਚਾਹੀਦਾ, ਤਾਂ ਜੋ ਸਰਕਾਰ ਮਜਬੂਰ ਹੋ ਸਕੇ ਵੱਡੇ ਇਕੱਠਾਂ ਨੂੰ ਦੇਖ ਕੇ ਜਿਹੜੇ ਕਾਲੇ ਕਾਨੂੰਨਾਂ ਨੂੰ ਰੱਦ ਕਰਨ।
ਇਹ ਜੋ ਤਿੰਨ ਖੇਤੀ ਕਾਨੂੰਨ ਲਿਆਂਦੇ ਆ ਸਰਕਾਰ ਨੇ, ਜਾਂ ਬਿਜਲੀ ਬਿੱਲ ਹੈ ਵੀਹ ਸੌ ਵੀਹ ਸਮਾਪਤ, ਜਾਂ ਖੇਤੀ ਪਰਾਲੀ ਸਾੜਨ ਵਾਲਾ ਜਿਹੜਾ, ਇਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਹ ਆ ਸਰਕਾਰ ਪ੍ਰਤੀ। ਇਹ ਪ੍ਰਧਾਨ ਮੰਤਰੀ ਨੂੰ ਸੋਚਣਾ ਚਾਹੀਦਾ, ਜਦੋਂ ਇੰਨਾ ਰੋਹ ਬਣ ਜੇ ਉਹਨੂੰ ਅਸਤੀਫਾ ਵੀ ਦੇਣਾ ਚਾਹੀਦਾ, ਰੱਦ ਕਰਨੇ ਦਾ ਜ਼ਰੂਰੀ ਬਣਦੇ ਆ, ਕਿਉਂਕਿ ਲੋਕਤੰਤਰ ਦੇ ਵਿੱਚ ਪ੍ਰੋਟੈਸਟ ਕਰਨ ਦਾ ਹਰ ਇੱਕ ਨੂੰ ਹੱਕ ਹੈ। ਤੇ ਜਿਵੇਂ ਉੱਥੇ ਚਾਲਾਂ ਚੱਲੀਆਂ ਜਾ ਰਹੀਆਂ, ਹੁਣ ਦਿੱਲੀ ਦੇ ਵਿੱਚ ਬਾਰਡਰ ਤੇ ਕਾਫੀ ਫੋਰਸ ਲਾਈ ਜਾ ਰਹੀ ਹੈ ਜਾਂ ਹੋਰ ਕਰ ਰਹੇ ਆ ਪ੍ਰਬੰਧ, ਉਹ ਇਹ ਨਹੀਂ ਚਾਹੀਦੇ। ਤੇ ਅਸੀਂ ਤਾਂ ਅਪੀਲ ਹੀ ਕਰਦੇ ਹਾਂ ਕਿ ਵੱਧ ਤੋਂ ਵੱਧ ਦਿੱਲੀ ਜਾ ਕੇ ਸਾਥ ਦਿੱਤਾ ਜਾਏ। ਜਿਵੇਂ ਕਿ ਸਾਡੀ ਸੂਬਾ ਕਮੇਟੀ ਦੱਸਦੀ ਆ ਕਿ ਇੱਕ ਸੌ ਪੈਂਤੀ ਕਰੋੜ ਦੀ ਆਬਾਦੀ ਆ ਤੇ ਦਸ ਪਰਸੈਂਟ ਹਿੱਸਾ ਜੇ ਮਤਲਬ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੁੰਦਾ ਸਾਢੇ ਤੇਰਾਂ ਕਰੋੜ ਲੋਕ, ਕਿਉਂਕਿ ਚਾਰ ਸੌ ਬਹੱਤਰ ਭਾਰਤ ਦੀਆਂ ਜਥੇਬੰਦੀਆਂ ਦਾ ਇਹ ਫੈਸਲਾ ਉੱਥੇ, ਹੁਣ ਉਹਨਾਂ ਦੇ ਤਹਿਤ ਹੀ ਇਹ ਫੈਸਲੇ ਹੋਣੇ ਤੇ ਉਹਨਾਂ ਦੇ ਮੁਤਾਬਕ ਹੀ ਜੇ ਸਾਢੇ ਤੇਰਾਂ ਕਰੋੜ ਲੋਕ ਉੱਥੇ ਪਹੁੰਚਦੇ ਆ ਤਾਂ ਮੋਦੀ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਇਹ ਕਾਨੂੰਨ ਅਸੀਂ ਵਾਪਸ ਕਰਾਵਾਂਗੇ।